ਕਵਿਤਾ ਪੇਸ਼ ਕਰ ਰਿਹਾ ਹਾਂ। ਕਵਿਤਾ ਦਾ ਸਿਰਲੇਖ ਹੈ ਸੱਤ ਰੰਗ। ਕਿਵੇਂ ਸਾਡੀ ਦੁਨੀਆ ਵਿੱਚ, ਸਾਡੇ ਰਿਸ਼ਤਿਆਂ ਵਿੱਚ, ਸਾਡੇ ਸਮਾਜ ਵਿੱਚ ਸੱਤ ਰੰਗ ਬਿਖਰੇ ਹੋਏ ਹਨ। ਰੰਗ ਬਰੰਗੀ ਦੁਨੀਆ ਦੇ ਵਿੱਚ ਕੋਈ ਗੋਰਾ ਕੋਈ ਕਾਲਾ। ਰੰਗ ਬਰੰਗੀ ਦੁਨੀਆ ਦੇ ਵਿੱਚ ਕੋਈ ਗੋਰਾ ਕੋਈ ਕਾਲਾ। ਰੰਗ ਬਰੰਗੇ ਰਿਸ਼ਤੇ ਨਾਤੇ, ਜੀਜਾ ਤੇ ਕੋਈ ਸਾਲਾ। ਰੰਗ ਬਰੰਗੇ ਪੰਛੀ ਰੁੱਤਾਂ, ਗਰਮੀ ਤੇ ਕਦੀ ਪਾਲਾ। ਧਰਤੀ ਮਾਂ ਨੇ ਗਲ ਵਿੱਚ ਪਾਈ ਸੱਤ ਰੰਗਾਂ ਦੀ ਮਾਲਾ। ਤੇਰੀ ਕੁਦਰਤ ਨੂੰ ਤੂੰ ਹੀ ਜਾਣਨ ਵਾਲਾ, ਤੇਰੀ ਕੁਦਰਤ ਨੂੰ ਤੂੰ ਹੀ ਜਾਣਨ ਵਾਲਾ, ਤੇਰੀ ਕੁਦਰਤ ਨੂੰ। ਚਿੱਟੇ ਰੰਗ ਦੀ ਬੰਨ੍ਹੀ ਸਿਰ ਤੇ ਮੇਰੇ ਦਾਦਿਆਂ ਪੱਗ ਏ। ਚਿੱਟੇ ਰੰਗ ਦੀ ਬੰਨ੍ਹੀ ਸਿਰ ਤੇ ਮੇਰੇ ਦਾਦਿਆਂ ਪੱਗ ਏ। ਚਿੱਟੇ ਕੁੜਤੇ ਚਿੱਟੇ ਦਾੜ੍ਹੇ ਬਹੁਤੇ ਹੀ ਸੋਹਣੇ ਫੱਬੇ। ਵਿਹੜੇ ਦੇ ਵਿੱਚ ਜਾਪਣ ਏਦਾਂ ਬੈਠੇ ਹੰਸ ਨੇ ਬੱਗੇ। ਮੁਲਕ ਤਰੱਕੀ ਕੀਤੀ ਇਹਨਾਂ ਚਿੱਟੇ ਵਾਹੇ ਢੱਗੇ। ਇਹਨਾਂ ਚਿੱਟਿਆਂ ਨੂੰ ਦਾਗ ਕੋਈ ਨਾ ਲੱਗੇ, ਇਹਨਾਂ ਚਿੱਟਿਆਂ ਨੂੰ ਦਾਗ ਕਦੀ ਨਾ ਲੱਗੇ, ਇਹਨਾਂ ਚਿੱਟਿਆਂ ਨੂੰ। ਲਾਲ ਰੰਗ ਵਿੱਚ ਫੱਬਣ ਮੇਰੇ ਵੀਰ ਅਤੇ ਭਰਜਾਈਆਂ। ਲਾਲ ਰੰਗ ਵਿੱਚ ਫੱਬਣ ਮੇਰੇ ਵੀਰ ਅਤੇ ਭਰਜਾਈਆਂ। ਸੂਹੇ ਸੂਹੇ ਫੁੱਲ ਗੁਲਾਬੀ ਵਾਂਗਰ ਸੁਰਖ ਸੁਹਾਈਆਂ। ਸੂਹੇ ਸੂਹੇ ਫੁੱਲ ਗੁਲਾਬੀ ਵਾਂਗਰ ਸੁਰਖ ਸੁਹਾਈਆਂ। ਫਿਰ ਵੀ ਮੋਹ ਜਿਹਾ ਆਉਂਦਾ ਭਾਵੇਂ ਕਰਦੀਆਂ ਰਹਿਣ ਲੜਾਈਆਂ। ਬਾਗ ਬਗੀਚੇ ਰਹਿਣ ਹਰੇ ਜਿਨ੍ਹਾਂ ਚੋਂ ਇਹ ਆਈਆਂ, ਸਾਡੇ ਵਿਹੜਿਆਂ ਨੂੰ ਆਣ ਰੌਣਕਾਂ ਲਾਈਆਂ, ਸਾਡੇ ਵਿਹੜਿਆਂ ਨੂੰ ਆਣ ਰੌਣਕਾਂ ਲਾਈਆਂ, ਸਾਡੇ ਵਿਹੜਿਆਂ ਨੂੰ। ਖੱਟੇ ਰੰਗ ਦੀ ਚੁੰਨੀ ਲੈ ਕੇ ਭੈਣਾਂ ਪੀਂਘਾਂ ਪਾਈਆਂ। ਖੱਟੇ ਰੰਗ ਦੀ ਚੁੰਨੀ ਲੈ ਕੇ ਭੈਣਾਂ ਪੀਂਘਾਂ ਪਾਈਆਂ। ਖੇਤਾਂ ਦੇ ਵਿੱਚ ਸਰ੍ਹੋਂ ਵਾਂਗਰਾਂ ਇਹ ਚੁੰਨੀਆਂ ਲਹਿਰਾਈਆਂ। ਕੋਈ ਕੁਆਰੀ ਕੋਈ ਵਿਆਹੀ ਸਾਵਣ ਕੱਟਣ ਆਈਆਂ। ਨਾਲ ਖੁਸ਼ੀ ਦੇ ਬੱਦਲ ਵਰ੍ਹਿਆ ਇਹਨਾਂ ਬੋਲੀਆਂ ਪਾਈਆਂ। ਇਹਨਾਂ ਕੁੜੀਆਂ ਨੂੰ ਸੁੱਖ ਦੇਵੀਂ ਓਏ ਸਾਈਆਂ, ਇਹਨਾਂ ਕੁੜੀਆਂ ਨੂੰ ਸੁੱਖ ਦੇਵੀਂ ਓਏ ਸਾਈਆਂ, ਇਹਨਾਂ ਕੁੜੀਆਂ ਨੂੰ। ਨੀਲੇ ਰੰਗ ਦਸਤਾਰ 'ਚ ਸੋਭੇ ਅਕਾਲ ਤਖ਼ਤ ਦਾ ਅਕਾਲੀ। ਨੀਲੇ ਰੰਗ ਦਸਤਾਰ 'ਚ ਸੋਭੇ ਅਕਾਲ ਤਖ਼ਤ ਦਾ ਅਕਾਲੀ। ਨੀਲੀ ਛਤਰੀ ਉੱਤੇ ਤਾਣੀ ਇਹ ਦੁਨੀਆ ਦੇ ਵਾਲੀ। ਨੀਲੇ ਝੰਡੇ ਉਹਨਾਂ ਡੇਰੇ ਜਿਨ੍ਹਾਂ ਘਾਲਣਾ ਘਾਲੀ। ਰੰਗ ਰੱਬ ਦੇ ਰੰਗਿਆ ਜਿਹੜਾ ਉਸ ਦੀ ਸਦਾ ਦੀਵਾਲੀ। ਖੱਟ ਕੇ ਲੈ ਜਾਵੀਂ, ਤੁਰ ਨਾ ਜਾਵੀਂ ਖਾਲੀ, ਖੱਟ ਕੇ ਲੈ ਜਾਵੀਂ, ਤੁਰ ਨਾ ਜਾਵੀਂ ਖਾਲੀ, ਖੱਟ ਕੇ ਲੈ ਜਾਵੀਂ। ਰੰਗ ਕੇਸਰੀ ਭਗਤਾਂ ਦਾ ਹੈ ਭਗਤੀ ਦਾ ਸਰਮਾਇਆ। ਰੰਗ ਕੇਸਰੀ ਭਗਤੀ ਦਾ ਹੈ ਭਗਤਾਂ ਦਾ ਸਰਮਾਇਆ। ਲੱਗਾ ਇਸ਼ਕ ਹਕੀਕੀ ਜਿਸ ਨੂੰ ਉਸਨੇ ਇਸ ਨੂੰ ਪਾਇਆ। ਇਸੇ ਲਈ ਨਿਸ਼ਾਨ ਸਾਹਿਬ ਹਰ ਗੁਰੂ ਦੁਆਰੇ ਲਾਇਆ। ਜੀਵਨ ਦੇ ਵਿੱਚ ਭਗਤੀ ਉੱਚੀ ਸਦਾ ਰੱਖੀਂ ਸਮਝਾਇਆ। ਪੱਲੇ ਬੰਨ੍ਹ ਸੱਜਣਾ ਗੁਰੂਆਂ ਦਾ ਫੁਰਮਾਇਆ, ਪੱਲੇ ਬੰਨ੍ਹ ਸੱਜਣਾ ਗੁਰੂਆਂ ਦਾ ਫੁਰਮਾਇਆ, ਪੱਲੇ ਬੰਨ੍ਹ ਸੱਜਣਾ।
ਵਾਹ ਵਾਹ ਸੋਹਣਾ ਰੰਗ ਹਰਾ ਏ ਕੁਦਰਤ ਆਪੇ ਭਰਿਆ, ਵਾਹ ਵਾਹ ਸੋਹਣਾ ਰੰਗ ਹਰਾ ਏ ਕੁਦਰਤ ਆਪੇ ਭਰਿਆ। ਪਹਿਲਾਂ ਪਾਣੀ ਜੀਉ ਹੈ ਜੀ ਜਿਤ ਸਭ ਕੋਈ ਹਰਿਆ। ਕਿਸੇ ਕੰਮ ਨਾ ਆਈਆਂ ਕੋਈ ਲੱਖ ਪੋਥੀਆਂ ਪੜ੍ਹਿਆ। ਕਾਹਦਾ ਜੱਗ ਤੇ ਆਇਆ ਜਿਸਨੇ ਗੁਰੂ ਪੀਰ ਨਾ ਕਰਿਆ। ਨਾਨਕ ਨਾਮ ਮਿਲੇ ਤਨ ਮਨ ਥੀਵੈ ਹਰਿਆ, ਨਾਨਕ ਨਾਮ ਮਿਲੇ ਤਨ ਮਨ ਥੀਵੈ ਹਰਿਆ, ਨਾਨਕ ਨਾਮ ਮਿਲੇ। ਕਾਲੀ ਬੋਲੀ ਰਾਤ ਹਨੇਰੀ ਨਾ ਕੁਝ ਦਿਸੇ ਭਾਲੇ, ਕਾਲੀ ਬੋਲੀ ਰਾਤ ਹਨੇਰੀ ਨਾ ਕੁਝ ਦਿਸੇ ਭਾਲੇ। ਜਾਂ ਫਿਰ ਕਾਲਾ ਧੰਦਾ ਮਾੜਾ ਲੋਕੀ ਜਿਸਨੇ ਗਾਲੇ। ਧਰਤੀ ਤੇ ਉਹ ਬੰਦੇ ਮਾੜੇ ਜਿਹੜੇ ਦਿਲ ਦੇ ਕਾਲੇ। ਸਹਿਜ ਰੱਬ ਨੂੰ ਸਭ ਰੰਗ ਪਿਆਰੇ ਸਭ ਨੂੰ ਆਪ ਸੰਭਾਲੇ। ਦਾਤਾ ਮਿਹਰ ਕਰੀਂ ਘਰ ਘਰ ਹੋਣ ਉਜਾਲੇ, ਦਾਤਾ ਮਿਹਰ ਕਰੀਂ ਘਰ ਘਰ ਹੋਣ ਉਜਾਲੇ, ਦਾਤਾ ਮਿਹਰ ਕਰੀਂ ਘਰ ਘਰ ਹੋਣ ਉਜਾਲੇ, ਦਾਤਾ ਮਿਹਰ ਕਰੀਂ।